ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਠਿਆਈ। ਇਹ ਮਠਿਆਈ ਅਸੀਂ ਬਿਨਾਂ ਦੁੱਧ, ਬਿਨਾਂ ਖੋਏ, ਬਿਨਾਂ ਪਨੀਰ ਤੋਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਜ਼ਿਆਦਾ ਟੇਸਟੀ ਵੀ ਲੱਗਦੀ ਹੈ ਖਾਣ ਵਿੱਚ। ਜੇ ਤੁਸੀਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਮਠਿਆਈ ਬਣਾਉਣ ਲਈ ਅਸੀਂ ਇੱਕ ਪੈਨ ਗੈਸ ਤੇ ਰੱਖਾਂਗੇ। ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਦੇਸੀ ਘਿਓ ਦਾ। ਤੁਸੀਂ ਕੋਈ ਕੱਪ ਜਾਂ ਕੌਲੀ ਸੈੱਟ ਕਰ ਲੈਣੀ ਹੈ, ਸਾਰਾ ਨਾਪ ਅਸੀਂ ਉਸੇ ਤੋਂ ਲਵਾਂਗੇ। ਦੇਸੀ ਘਿਓ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ, ਅਸੀਂ ਜ਼ਿਆਦਾ ਨਹੀਂ ਕਰਨੀ। ਉਸੇ ਕੱਪ ਨਾਲ ਨਾਪ ਕੇ ਅਸੀਂ ਇੱਕ ਕੱਪ ਇਹਦੇ ਵਿੱਚ ਪਾਵਾਂਗੇ ਮੈਦਾ। ਇਹ ਮਠਿਆਈ ਅੱਜ ਅਸੀਂ ਦੇਸੀ ਘਿਓ ਵਿੱਚ ਬਣਾ ਕੇ ਤਿਆਰ ਕਰਾਂਗੇ। ਦੇਸੀ ਘਿਓ ਵਿੱਚ ਬਣਾਈ ਹੋਈ ਮਠਿਆਈ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੀ ਹੈ ਤੇ ਟੇਸਟੀ ਵੀ ਲੱਗਦੀ ਆ। ਜੇ ਤੁਹਾਡੇ ਕੋਲ ਦੇਸੀ ਘਿਓ ਨਹੀਂ ਹੈਗਾ, ਤੁਸੀਂ ਡਾਲਡਾ ਘਿਓ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਅੱਧਾ ਕੱਪ ਅਸੀਂ ਦੇਸੀ ਘਿਓ ਦਾ ਪਾਇਆ ਸੀ ਤੇ ਇੱਕ ਕੱਪ ਅਸੀਂ ਇਹਦੇ ਵਿੱਚ ਮੈਦਾ ਪਾਇਆ। ਇਹ ਅਸੀਂ ਬਿਲਕੁਲ ਸਲੋ ਗੈਸ ਤੇ ਭੁੰਨ ਕੇ ਤਿਆਰ ਕਰਨਾ। ਅਸੀਂ ਮੈਦੇ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਕਰਨਾ ਹੈਗਾ, ਜ਼ਿਆਦਾ ਬਰਾਊਨ ਨਹੀਂ ਕਰਨਾ, ਵਾਈਟ ਹੀ ਰੱਖਾਂਗੇ ਅਸੀਂ ਮੈਦੇ ਦਾ ਕਲਰ। ਲਗਾਤਾਰ ਚਲਾਉਂਦੇ ਹੋਏ 10 ਤੋਂ 12 ਮਿੰਟ ਲੱਗਣਗੇ ਇਹਨੂੰ। ਬਿਲਕੁਲ ਹੀ ਸਲੋ ਗੈਸ ਤੇ ਅਸੀਂ ਇਹਨੂੰ ਪਕਾਉਣਾ ਆ, ਕਿਉਂਕਿ ਜਦੋਂ ਅਸੀਂ ਸਲੋ ਗੈਸ ਤੇ ਪਕਾਉਂਦੇ ਹਾਂ ਤਾਂ ਇਹਦਾ ਕਲਰ ਚੇਂਜ ਨਹੀਂ ਹੁੰਦਾ। ਪਹਿਲਾਂ ਤੁਹਾਨੂੰ ਥੋੜ੍ਹਾ ਹਾਰਡ ਲੱਗੂਗਾ ਚਲਾਉਣ ਵਿੱਚ, ਪਰ ਜਿਵੇਂ ਜਿਵੇਂ ਮੈਦਾ ਭੁੰਨਦਾ ਜਾਊਗਾ, ਇਹਦਾ ਕੱਚਾ ਫਲੇਵਰ ਦੂਰ ਹੁੰਦਾ ਜਾਊਗਾ, ਇਹ ਸੋਫਟ ਹੁੰਦਾ ਜਾਊਗਾ ਚਲਾਉਣ ਵਿੱਚ ਵੀ ਤੇ ਘਿਓ ਛੱਡਣਾ ਸ਼ੁਰੂ ਕਰ ਦਿੰਦਾ ਆ। ਜਦੋਂ ਤੁਸੀਂ ਲਗਾਤਾਰ ਚਲਾਉਂਦੇ ਹੋਏ ਇਹਨੂੰ ਪਕਾਉਣਾ ਆ, ਅਸੀਂ ਬਿਲਕੁਲ ਵੀ ਨਹੀਂ ਛੱਡਣਾ ਹੈਗਾ। ਇਹਦਾ ਕਲਰ ਅਸੀਂ ਬਿਲਕੁਲ ਚੇਂਜ ਨਹੀਂ ਕਰਨਾ ਹੈਗਾ। ਦੇਖੋ ਤੁਸੀਂ, ਮੈਨੂੰ 10 ਤੋਂ 12 ਮਿੰਟ ਹੋ ਚੁੱਕੇ ਆ ਇਹਨੂੰ ਲਗਾਤਾਰ ਚਲਾਉਂਦੇ ਹੋਏ, ਭੁੰਨਦੇ ਹੋਏ। ਇਹਨੇ ਘੀ ਛੱਡਣਾ ਸ਼ੁਰੂ ਕਰਤੇ ਆ ਤੇ ਚਲਾਉਣ ਵਿੱਚ ਵੀ ਬਹੁਤ ਜ਼ਿਆਦਾ ਹਲਕਾ ਹੋ ਗਿਆ ਮੈਦਾ ਪਹਿਲਾਂ ਨਾਲ ਤੋਂ। ਹੁਣ ਕਈਆਂ ਦੇ ਕਮੈਂਟ ਆਉਣਗੇ ਕਿ ਮੈਦਾ ਸਾਡੀ ਸਿਹਤ ਲਈ ਚੰਗਾ ਨਹੀਂ ਹੁੰਦਾ, ਪਰ ਜੇ ਅਸੀਂ ਡੇਲੀ ਮੈਦਾ ਖਾਂਦੇ ਹਾਂ, ਉਹ ਮੈਦਾ ਸਾਡੇ ਸਿਹਤ ਲਈ ਚੰਗਾ ਨਹੀਂ ਹੁੰਦਾ। ਜੇ ਅਸੀਂ ਕਦੇ-ਕਦੇ ਖਾਂਦੇ ਹਾਂ ਤਾਂ ਇਹ ਬਿਲਕੁਲ ਹੀ ਆਪਣੀ ਸਿਹਤ ਨੂੰ ਕੋਈ ਵੀ ਖਰਾਬ ਨਹੀਂ ਕਰਦਾ ਹੈਗਾ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ ਮਠਿਆਈ ਇਹ ਵਾਲੀ। ਦੇਖੋ, ਮੈਦੇ ਨੇ ਘੀ ਛੱਡਣਾ ਸ਼ੁਰੂ ਕਰਤੇ। ਹੁਣ ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ ਤੇ ਇਹਨੂੰ ਕਿਸੇ ਖੁੱਲ੍ਹੇ ਬਰਤਨ ਵਿੱਚ ਕੱਢ ਲਾਂਗੇ ਤਾਂ ਕਿ ਇਹ ਬਿਲਕੁਲ ਠੰਡਾ ਹੋ ਚੁੱਕੇ। ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਮਿੱਠਾ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਪੱਖੇ ਦੀ ਹਵਾ ਵਿੱਚ ਰੱਖ ਕੇ ਅਸੀਂ ਠੰਡਾ ਕਰ ਲਾਂਗੇ। ਜੇ ਤੁਸੀਂ ਸੇਮ ਨਾਪ ਨਾਲ ਜਿਹੜੇ ਮਠਿਆਈ ਬਣਾਉਂਗੇ ਤਾਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ, ਬਿਲਕੁਲ ਵੀ ਤੁਹਾਡੇ ਕੋਲ ਕੋਈ ਗਲਤੀ ਨਹੀਂ ਹੋਊਗੀ। ਪਹਿਲੀ ਵਾਰ ਬਣਾਉਂਗੇ ਜੇ ਤੁਸੀਂ, ਪਹਿਲੀ ਵਾਰ ਬਣਾਉਣ ਵਾਲੇ 'ਚ ਵੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਦੇਖੋ, ਮੈਦਾ ਬਿਲਕੁਲ ਠੰਡਾ ਹੋ ਚੁੱਕਿਆ। ਇੱਥੇ ਤਾਂ ਅੱਧਾ ਚਮਚ ਅਸੀਂ ਇਲਾਇਚੀ ਪਾਊਡਰ ਦਾ ਐਡ ਕਰਾਂਗੇ ਫਲੇਵਰ ਲਈ। ਇੱਕ ਕੱਪ ਮੈਦੇ ਵਿੱਚ ਅਸੀਂ ਅੱਧਾ ਕੱਪ ਹੈ ਜਿਹੜਾ ਚੀਨੀ ਪੀਸ ਕੇ ਲਈ ਸੀ, ਉਹ ਐਡ ਕਰ ਦਾਂਗੇ। ਅੱਧਾ ਕੱਪ ਚੀਨੀ ਬਿਲਕੁਲ ਪਰਫੈਕਟ ਰਹਿੰਦੀ ਹੈ। ਤੇ ਇਹਦੇ ਵਿੱਚ 4 ਚਮਚ ਪਾਵਾਂਗੇ ਮਿਲਕ ਪਾਊਡਰ ਦੇ। ਮਿਲਕ ਪਾਊਡਰ ਪਾਉਣ ਨਾਲ ਜਿਹੜਾ ਮਠਿਆਈ ਵਿੱਚ ਜਿਹੜਾ ਬਹੁਤ ਵਧੀਆ ਜਿਹੜਾ ਖੋਏ ਵਰਗਾ ਟੇਸਟ ਆਉਂਦਾ ਆ।
ਬਿਲਕੁਲ ਐਵੇਂ ਲੱਗਦਾ ਜਿਵੇਂ ਅਸੀਂ ਖੋਏ ਦੀ ਮਠਿਆਈ ਖਾਂਦੇ ਹੁੰਦੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਸਾਰੇ ਨੂੰ। ਹਲਵਾਈ ਹਰ ਮਠਿਆਈ ਵਿੱਚ ਜਿਹੜਾ ਉਹ ਮੈਦਾ ਯੂਜ਼ ਕਰਦੇ ਆ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਦੇਖੋ ਟਰਾਈ ਕਰਕੇ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਜੇ ਤੁਹਾਨੂੰ ਇੱਥੇ ਇਹ ਮਟੀਰੀਅਲ ਜਿਹੜਾ ਥੋੜ੍ਹਾ ਸੁੱਕਾ ਲੱਗੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਹੋਰ ਐਡ ਕਰ ਸਕਦੇ ਹੋ, ਪਰ ਇਹ ਅਸੀਂ ਜਿਹੜਾ ਨਾਪ ਲਿਆ ਸੀ ਬਿਲਕੁਲ ਪਰਫੈਕਟ ਸੀਗਾ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ, ਇਹਦੇ ਅਸੀਂ ਪੇੜੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਪਿੰਨੀਆਂ ਦੀ ਸ਼ੇਪ ਵਿੱਚ ਵੀ ਬਣਾ ਸਕਦੇ ਹੋ ਜਾਂ ਅਸੀਂ ਇਸ ਤਰੀਕੇ ਨਾਲ ਫਲੈਟ ਪੇੜੇ ਬਣਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਅਤੇ ਇਹਨਾਂ ਨੂੰ ਅੱਧਾ ਘੰਟਾ ਲੱਗਦਾ ਸਾਰਾ ਬਣਾਉਣ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇਸ ਤਰੀਕੇ ਨਾਲ ਅਸੀਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਅਤੇ ਇੰਸਟੈਂਟ ਮਠਿਆਈ ਹੈ। ਹੁਣ ਅਸੀਂ ਅੱਗੇ ਤਿਉਹਾਰ ਆਉਣ ਵਾਲੇ ਆ, ਤੁਸੀਂ ਆਪਣੇ ਘਰੇ ਮਠਿਆਈ ਬਣਾ ਕੇ ਜਿਹੜੇ ਤਿਆਰ ਕਰ ਸਕਦੇ ਹੋ ਇਸ ਤਰੀਕੇ ਨਾਲ। ਆਪਣੇ ਸਾਹਮਣੇ ਬਣਾਈਆਂ ਹੋਈਆਂ ਮਠਿਆਈਆਂ ਦੇਖੋ ਹਾਈਜੀਨਿਕ ਤਰੀਕੇ ਨਾਲ ਤਿਆਰ ਹੁੰਦੀਆਂ ਨੇ, ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦੀਆਂ ਨੇ ਬਣੀਆਂ ਹੋਈਆਂ। ਇਸ ਤਰੀਕੇ ਨਾਲ ਅਸੀਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਤੁਸੀਂ ਇਹਨਾਂ ਦੇ ਉੱਪਰ ਡਰਾਈ ਫਰੂਟ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ। ਤੁਸੀਂ ਕਾਜੂ ਬਦਾਮ ਲਗਾਉਣਾ ਚਾਹੁੰਦੇ ਹੋ, ਪਿਸਤਾ ਵਗੈਰਾ ਲਾਉਣਾ ਚਾਹੁੰਦੇ ਹੋ, ਉਹ ਲਗਾ ਸਕਦੇ ਹੋ। ਅਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਚੈਰੀ ਲਗਾਈ ਸੀਗੀ। ਦੇਖਣ ਨੂੰ ਵੀ ਵਧੀਆ ਲੱਗਦੇ ਆ ਅਤੇ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ। ਜੇ ਅੱਜ ਵਾਲੀ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪ ਤੇ ਤੁਸੀਂ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।